ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫੇਰ Wattan Di Mitti NEWS CHANNEL ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਬਟਾਲਾ ਰੋਡ ਤੇ ਫੇਸਬੁੱਕ ਦਾ ਫੂਡ ਪੇਜ ਲੈ ਕੇ। ਅੱਜ ਅਸੀਂ ਆਏ ਹਾਂ ਕੁਲਚਾ 49 ਤੇ, ਜੋ ਬਟਾਲਾ ਰੋਡ ਬੈਂਕ ਆਫ ATM ਦੇ ਸਾਹਮਣੇ ਸਥਿਤ ਹੈ। ਆਓ ਜੀ, ਜਰਾ ਤੁਹਾਨੂੰ ਉਹਨਾਂ ਦੇ ਕੁਲਚਿਆਂ ਦਾ ਆਨੰਦ ਮਾਣੀਏ। ਉਹਨਾਂ ਦਾ ਕੁਲਚਾ ਬਹੁਤ ਸਵਾਦਿਸ਼ਟ ਹੈ, ਕੁਲਚਾ 49। ਰੜ੍ਹ ਕੇ ਨਾਨ ਬਾਹਰ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ! ਏਡਾ ਵੱਡਾ ਸਾਈਜ਼ 49 ਰੁਪੀਸ। ਮੈਂ ਕਿਹਾ ਚੱਕ ਦੇ ਫੱਟੇ ਭਾਜੀ, ਚੱਕ ਦੇ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! ਆਹ ਸਾਈਜ਼ ਦੇਖੋ ਜੀ ਨਾਨ ਦਾ, ਸਿਰਫ 49 ਰੁਪੀਸ ਦੇ ਵਿੱਚ। ਮੱਖਣ ਸ਼ੱਖਣ ਲਾ ਕੇ ਆ ਨਹਾਣ ਲੱਗਾ ਜੇ, ਮੱਖਣ ਦੇ ਨਾਲ ਨਹਾਣ ਲੱਗਾ ਜੇ ਨਾਨ, ਕਿਆ ਹੀ ਬਾਤ। ਅਮੂਲ ਦਾ ਮੱਖਣ ਨਾਲ ਮਸਾਲੇ ਸਾਰੇ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਇਹ ਲਓ ਜੀ। ਇਹ ਹੋ ਗਿਆ ਪੂਰਾ ਨਾਨ ਤਿਆਰ, ਨਾਲ ਇਹਦੇ ਛੋਲੇ ਤੇ ਚਟਨੀ ਜਿਹੜੀ ਮਿਲਣੀ ਹੈ, ਕਿਆ ਹੀ ਬਾਤ ਆ। ਉਸਤਾਦ ਜੀ, ਦੋ ਚਾਰ ਰੱਖੋ ਤੇ ਸਹੀ, ਜਰਾ ਨਜ਼ਰ ਆਵੇ ਦੁਨੀਆ ਨੂੰ ਤਾਜ਼ਾ ਮਾਲ। ਕਿਆ ਹੀ ਬਾਤ ਹੈ। ਹੁਣ ਅਸੀਂ ਜਾ ਰਹੇ ਹਾਂ ਕੁਲਚਾ 49 ਦੇ ਅੰਦਰ ਕੁਲਚਿਆਂ ਦਾ ਆਨੰਦ ਮਾਣਨ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸ਼ੁਭ ਨਾਮ ਆਪਣਾ?
ਮਦਨ ਮਹਾਜਨ।
ਤੇ ਦੁਕਾਨ ਦਾ ਨਾਮ?
ਕੁਲਚਾ 49।
ਭਾਜੀ, ਕੀ ਹਨੇਰੀਆਂ ਲਿਆਈ ਜਾਣ ਡੇ ਜੇ, ਕੁਲਚਾ 49, ਕੁਲਚਾ 49 ਛਾਏ ਹੋਏ ਜੇ। ਕਿਆ ਹੀ ਬਾਤਾਂ, ਕਿਆ ਹੀ ਬਾਤਾਂ, ਚੱਕ ਦੇ ਫੱਟੇ। ਆ ਲਓ ਜੀ, ਆ ਲਓ, ਆ ਗਰਮਾ ਗਰਮ ਪ੍ਰੋਗਰਾਮ ਜੀ ਇੱਥੇ। ਆ ਲਓ। ਉਸਤਾਦ ਜੀ, ਕੀ ਹਾਲ ਚਾਲ ਜੇ?
ਵਧੀਆ ਜੀ ਮਹਾਰਾਜ।
ਕੀ ਨਾਂ ਤੁਹਾਡਾ?
ਰਾਜ ਕੁਮਾਰ।
ਰਾਜ ਕੁਮਾਰ ਜੀ, ਇਹ ਕੀ ਬਣਾ ਰਹੇ ਜੇ?
ਕੁਲਚਾ ਬਣਾ ਰਹਾ।
ਕੁਲਚਾ 49 ਦਾ ਕੁਲਚਾ ਤਿਆਰ ਹੋ ਰਿਹਾ ਜੇ ਜੀ। ਆਹ ਜਨਾਬ ਹੈ ਕੁਲਚਾ ਤਿਆਰ ਕਰ ਰਹੇ ਜੀ। ਆਹ ਕੀ ਕੀ ਪਾਉਂਦੇ ਜੇ ਭਾਜੀ ਇਹਦੇ 'ਚ?
ਸਰ, ਸਾਹਮਣੇ, ਤੁਹਾਡੇ ਸਾਹਮਣੇ।
ਆਹ ਦਿਖਾਇਓ ਜਰਾ, ਸੀਨ ਕਰਾਇਓ। ਕਿਆ ਹੀ ਬਾਤਾਂ ਹੈ, ਕਿਆ ਹੀ ਬਾਤਾਂ ਕੁਲਚੇ 49 ਦੀਆਂ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ। ਚੱਕ ਦੇ ਫੱਟੇ। ਉਸਤਾਦ ਜੀ, ਇਹਦੇ ਵਿੱਚ ਕੀ ਕੀ ਲਾਓਗੇ ਤੁਸੀਂ ਹੁਣ?
ਤੁਹਾਡੇ ਸਾਹਮਣੇ ਸਾਰੇ ਸਮਾਨ ਲਾਉਂਗਾ।
ਕੀ ਕੀ ਲਾਓ, ਪਾਓ, ਜਦੋਂ ਕਰਾਂ, ਜੋ ਦਿਖਾਓ ਦੁਨੀਆ ਨੂੰ ਕੀ ਜਲਵਾ ਕਰਨ ਡੇ ਜੇ ਤੁਸੀਂ, ਹਨੇਰੀਆਂ ਲਿਆਣ ਡੇ ਜੇ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ।
ਸਭ ਤੋਂ ਪਨੀਰ ਪਾਈ ਦੇ।
ਇਹ ਪਨੀਰ ਗਿਆ ਈ ਓ। ਇਹ ਲੈ, ਸ਼ਾਬਾਸ਼।
ਗਾਜਰ ਗਈ।
ਚੁਕੰਦਰ, ਕਿਆ ਹੀ ਬਾਤ ਹੈ, ਕਿਆ ਹੀ ਬਾਤ।
ਗਾਜਰ ਗਈ।
ਗਾਜਰ, ਕਿਆ ਬਾਤ ਹੈ।
ਮਸਾਲੇ।
ਗੋਭੀ, ਹਰੀ ਮਿਰਚ। ਆਹ ਮਸਾਲੇ ਵਧੀਆ ਵਰਤਦੇ ਜੇ ਸਾਰੇ?
ਦਹੀਂ ਨਾਲ।
ਕਿਆ ਹੀ ਬਾਤ ਹੈ। ਆ ਜੀ, ਆ ਨਾਨ ਤਿਆਰ ਹੋ ਗਿਆ ਜੀ ਅੱਜ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਜਿੱਡਾ ਵੱਡਾ ਇਹਦਾ ਸਾਈਜ਼ ਹੈ, ਪੈਸੇ ਤੇ ਬਹੁਤ ਹੀ ਘੱਟ ਹੈ ਉਹਦੇ ਹਿਸਾਬ ਨਾਲ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਲਓ ਜੀ, ਇਹ ਗਿਆ ਜੇ ਉਸਤਾਦ ਜੀ ਦੇ ਪੰਜੇ ਤੇ। ਲਓ ਜੀ, ਇਹ ਗਿਆ ਜੇ ਤੰਦੂਰ 'ਚ ਰੜ੍ਹਨ ਲਈ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਕੁਲਚਾ 49। ਆਓ ਜਰਾ ਕਸਟਮਰ ਕੋਲ ਵੀ ਚਲੀਏ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਸਤਿ ਸ਼੍ਰੀ ਅਕਾਲ ਜੀ ਭਾਜੀ, ਆਪ ਦਾ ਸ਼ੁਭ ਨਾਮ?
ਜਤਿੰਦਰ ਸਿੰਘ ਸੰਧੂ।
ਭਾਜੀ, ਕਿੰਨੀ ਦੇਰ ਤੋਂ ਆ ਰਹੇ ਜੇ ਕੁਲਚੇ ਦਾ ਆਨੰਦ ਮਾਣਨ ਲਈ?
ਭਾਜੀ, ਫਸਟ ਟਾਈਮ ਹੀ ਆਇਆ।
ਅੱਛਾ, ਫਸਟ ਟਾਈਮ ਆਏ ਹੋ, ਕਿੱਦਾਂ ਦਾ ਟੇਸਟ ਲੱਗਾ ਤੁਹਾਨੂੰ?
ਬਹੁਤ ਵਧੀਆ, ਮਸ਼ਹੂਰੀ ਬੜੀ ਸੁਣੀ ਸੀ ਇਹਨਾਂ ਦੀ।
ਹਾਂਜੀ।
ਮੈਂ ਲਾਲਸ ਰੋਡ ਤੋਂ ਇੱਥੇ ਸਪੈਸ਼ਲ ਆਇਆ।
ਤੇ ਖਾਣ 'ਚ ਕਿੱਦਾਂ ਲੱਗਾ ਤੁਹਾਨੂੰ?
ਮੈਂ ਨਾ
ਜਿੰਨੇ ਕੁ ਪੈਸਿਆਂ 'ਚ ਤੁਹਾਨੂੰ ਇਹ ਪ੍ਰੈਪਰੇਸ਼ਨ ਮਿਲਦੀ ਪਈ, ਤੁਸੀਂ ਕੁਝ ਕਹਿਣਾ ਚਾਹੋਗੇ?
ਇਹ ਮੇਰੇ ਹਿਸਾਬ ਨਾਲ ਇਹਨਾਂ ਨੂੰ ਕੀ ਬਚਦਾ ਹੋਊਗਾ ਇੰਨੇ ਪੈਸਿਆਂ ਦੇ ਵਿੱਚ।
ਚਲੋ ਜੀ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਕੁਲਚਾ 49 ਨੇਰੀਆ ਲਿਆ ਰਿਹਾ ਜੀ। ਮੈਂ ਕਿਹਾ ਕਿਆ ਹੀ ਬਾਤ ਹੈ। ਭਾਜੀ, ਅੱਗੇ ਵੀ ਆਂਦੇ ਜੇ? ਸ਼ੁਭ ਨਾਮ ਆਪਣਾ?
ਬਿਲਕੁਲ, ਮੇਰਾ ਨਾਮ ਨਵੀਨ ਕੁਮਾਰ ਹੈ ਜੀ।
ਤੇ ਤੁਸੀਂ ਅੱਗੇ ਵੀ ਕੁਲਚਾ ਖਾਣ ਆਉਂਦੇ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਕਿਸ ਤਰ੍ਹਾਂ ਕਿੱਦਾਂ ਚੱਲ ਰਿਹਾ ਕੰਮ?
ਬਹੁਤ ਵਧੀਆ ਜੀ, ਬਹੁਤ ਵਧੀਆ ਕੁਲਚਾ, ਕ੍ਰਿਸਪੀ ਹੈ, ਖਾਣ 'ਚ ਮਜ਼ਾ ਆ ਜਾਂਦਾ।
ਸਿਰਫ 49 ਰੁਪਏ ਦੇ ਵਿੱਚ?
ਬਿਲਕੁਲ ਜੀ।
49 ਰੁਪਏ ਦੇ ਵਿੱਚ ਭਾਜੀ ਬਹੁਤ ਵਧੀਆ ਨਾਨ ਦੇ ਰਹੇ ਨੇ। ਭਾਜੀ, ਕੀ ਕੀ ਪਾਉਂਦੇ ਜੇ? ਕਿਆ ਬਾਤ ਹੈ, ਛੋਲਿਆਂ ਦੇ ਦਰਸ਼ਨ ਕਰਾਇਓ ਜਰਾ। ਕਿਆ ਹੀ ਬਾਤ ਹੈ, ਐਡੇ ਗਾੜ੍ਹੇ ਛੋਲੇ, ਕਿਆ ਹੀ ਬਾਤ ਹੈ। ਮੇਰੇ ਤੇ ਆਪਣੇ ਮੂੰਹ 'ਚ ਲਾਲਾਂ ਆਣ ਡਿਆ ਪਈਆਂ। ਕਿਆ ਬਾਤ ਹੈ, ਕਿਆ ਬਾਤ ਹੈ। ਹਰੀ ਚਟਨੀ ਜੀ?
ਹਾਂਜੀ ਹਾਂਜੀ ਜੀ।
ਮੇਰੇ ਵੀਰ ਜੀ, ਦੱਸੋ ਭਾਜੀ ਥੋੜਾ ਜਿਹਾ ਕਿਸ ਤਰ੍ਹਾਂ ਤਿਆਰ ਕਰਦੇ ਹੋ, ਮਸਾਲੇ ਸਾਰੇ ਤੁਹਾਡੇ ਆਪਣੇ ਆ?
ਹਾਂਜੀ ਹਾਂਜੀ ਸਰ।
ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਰਜੀਵ ਮਹਾਜਨ ਜੀ।
ਰਜੀਵ ਮਹਾਜਨ ਜੀ, ਕਿਸ ਤਰ੍ਹਾਂ ਕਿੱਦਾਂ ਨੇਰੀਆਂ ਬੜੀਆਂ ਲਿਆਂਦੇ ਜੇ ਤੁਸੀਂ ਕੁਲਚੇ ਦੀਆਂ, ਕੀ ਗੱਲ, ਕਿਆ ਬਾਤ ਹੈ। ਇਹ ਕੀ ਕੀ ਪਾਉਂਦੇ ਜੇ ਇਹਦੇ 'ਚ?
ਇਹਦੇ ਜੀ ਪੁਦੀਨਾ ਪਾਇਆ ਜੀ।
ਕਿਆ ਬਾਤ ਹੈ,
ਪੁਦੀਨਾ, ਧਨੀਆ, ਮਿਰਚ, ਅਨਾਰਦਾਨਾ ਸਭ ਕੁਛ ਪਾਇਆ।
ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਉਸਤਾਦ ਜੀ, ਕੱਢੋ ਨਾਨ ਵਿੱਚੋਂ, ਕੱਢਿਆ ਜੀ ਕੋਈ?
ਅੱਛਾ, ਕੱਢਣ ਲੱਗਿਆ ਸਰ।
ਦਿਖਾਓ ਜਰਾ, ਦਰਸ਼ਨ ਕਰਾਓ ਕੀ ਰਾੜਿਆ ਜੇ। ਕਿਆ ਹੀ ਬਾਤ ਹੈ, ਆਜੋ ਕਸਟਮਰ ਨੂੰ ਮਿਲ ਲਿਓ ਨਹੀਂ ਤੇ। ਕਿਆ ਬਾਤ ਹੈ ਭਾਜੀ, ਕਿਆ ਆਪਣਾ ਸ਼ੁਭ ਨਾਮ?
ਸਾਜਨ ਸਿੰਘ।
ਸਾਜਨ ਜੀ, ਕਿੱਦਾਂ ਕੁਲਚੇ ਦੀ ਪ੍ਰੈਪਰੇਸ਼ਨ?
ਬਹੁਤ ਵਧੀਆ ਭਾਜੀ।
ਜਿੰਨੇ ਕੁ ਪੈਸਿਆਂ 'ਚ ਤੁਹਾਨੂੰ ਕੁਲਚਾ ਦੇ ਰਹੇ ਨੇ, ਕਿੱਦਾਂ ਦੱਸੋ ਸਵਾਦ ਕਿੱਦਾਂ?
ਮੈਂ ਕਹਿੰਦਾ ਪੈਸੇ ਜਦੋਂ ਖਾਣ ਬਹਿਈਏ ਫਿਰ ਪੈਸੇ ਦੀ ਕੋਈ ਟੈਨਸ਼ਨ।
ਕਿੱਦਾਂ ਭਾਜੀ, ਸ਼ੁਭ ਨਾਮ ਆਪਣਾ?
ਆਪਣਾ ਧਰਮਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਕੁਲਚੇ ਬਾਰੇ?
ਕੁਲਚੇ ਬਾਰੇ ਮੈਂ ਤਾਂ ਇਹ ਕਹਿਣਾ ਚਾਹਾਂਗਾ, ਪ੍ਰਾਈਸ ਦੇ ਵਿੱਚ ਬਹੁਤ ਵਧੀਆ ਹੈ। ਹਾਂ, ਤੇ ਖਾਣ ਦੇ ਵਿੱਚ ਵੀ।
ਕਿਆ ਬਾਤ ਹੈ, ਕਿਆ ਬਹੁਤ ਵਧੀਆ ਟੇਸਟੀ ਹੈ ਕੰਮ ਸਾਰਾ।
ਹਾਂਜੀ, ਤੇ।
ਲਿਆਤੀਆਂ ਨਿਹਾਰੀਆਂ, ਮੈਂ ਕਿਹਾ ਕਿਆ ਹੀ ਬਾਤ ਹੈ। ਲਓ ਜੀ, ਮੈਂ ਆਪਣੇ ਸਾਰੇ ਵੀਵਰਸ ਨੂੰ ਫੇਸਬੁੱਕ, ਇੰਸਟਾ ਤੇ ਔਰ YouTube viewers ਨੂੰ ਸਾਰਿਆਂ ਨੂੰ ਕਹਾਂਗਾ, ਇਹ ਬਟਾਲਾ ਰੋਡ ਤੇ ਸਥਿਤ ਹੈ ਜੀ ਕੁਲਚਾ 49। ਜਦੋਂ ਵੀ ਆਓ ਇੱਥੇ ਆਨੰਦ ਮਾਣ ਕੇ ਜਾਓ ਕੁਲਚੇ ਦਾ। Near Ganpati Estate, opposite Bank of India state ATM। ਕਿਆ ਹੀ ਬਾਤ ਹੈ।
ਮੈਂ ਨਾ ਪੈਸੇ ਵਸੂਲ ਆ ਜੀ।
ਪੈਸੇ ਵਸੂਲ ਹੈ, ਦਾ ਤੇ ਕੁੱਕੜ ਤੇ ਪਾ ਤੇ ਮੋਚੇ,
ਪੈਸੇ ਅਮੂਲ ਦਾ ਟਿੱਕੀ, ਅਮੂਲ ਦਾ ਮੱਖਣ ਮਿਲਦਾ ਨਾਲ ਵਧੀਆ।
ਅਮੂਲ ਦਾ ਮੱਖਣ ਲਾ ਕੇ ਹੈ ਕਿ ਨਾ ਮੈਂ ਕਹਿਣਾ।
ਚਟਨੀ ਬਹੁਤ।